ਵਿਧਾਨ ਸਭਾ ਹਲਕਾ ਰਾਜਾਸਾਂਸੀ, ਬਲਾਕ ਚੁਗਾਵਾਂ ਰਾਜਾਸਾਂਸੀ ਦੇ ਦਫ਼ਤਰ ਡਿਪਟੀ ਡਾਇਰੈਕਟਰ ਮੱਛੀ ਪਾਲਣ ਵਿੱਚ ਰਾਜਾਸਾਂਸੀ ਵਿਖੇ ਬਣਾਏ ਗਏ ਕਲਸਟਰ ਵਿੱਚ ਨਾਮਜ਼ਦਗੀਆਂ ਪੱਤਰ ਭਰਨ ਵਾਸਤੇ ਲੋਕਾਂ ਨੂੰ ਭਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਲਗ ਕਰੀਬ ਛੇ ਵਜੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਨਾ ਹੋਣ ਅਤੇ ਰਹਿ ਜਾਣ ਦੇ ਕਾਰਨ ਨਾਮਜ਼ਦਗੀ ਦਾਖਲ ਕਰਨ ਵਾਲੇ ਅਮਲੇ ਦੇ ਕਮਰੇ ਵਿੱਚ ਪੁੱਜ ਕੇ ਜ਼ਬਰਦਸਤੀ ਧੱਕੇ ਮੁੱਕੀ ਕੀਤੀ ਗਈ, ਜਦੋਂ ਕਿ ਸੱਤਾਧਾਰੀ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਨਾਲ ਨਾਮਜ਼ਦਗੀ ਬਿਨਾਂ ਕਿਸੇ ਰੋਕ ਟੋਕ ਤੇ ਜਮ੍ਹਾਂ ਕਰਵਾ ਰਹੀ ਸੀ। ਦੂਜੀਆਂ ਪਾਰਟੀਆਂ ਦੇ ਪੁੱਜੇ ਉਮੀਦਵਾਰਾਂ ਨੂੰ ਭਾਰੀ ਖੱਜਲ ਖੁਆਰ ਹੋਣਾ ਪਿਆ। ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਆਖਰੀ ਸਮਾਂ ਦੁਪਹਿਰ ਤਿੰਨ ਵਜੇ ਤੋਂ ਬਾਅਦ ਕਰੀਬ ਪੰਜਾਹ ਫੀਸਦੀ ਉਮੀਦਵਾਰ ਖੱਜਲ ਖਰਾਬ ਹੁੰਦੇ ਦੇਖੇ ਗਏ। ਸ਼ਾਮ ਛੇ ਵਜੇ ਤੋਂ ਬਾਅਦ ਵੀ ਉਮੀਦਵਾਰ ਆਪਣੀ ਵਾਰੀ ਦੀ ਉਡੀਕ ਕਰ ਰਹੇ ਸਨ। ਸਰਕਾਰ ਦੇ ਇਹਨਾਂ ਪ੍ਰਬੰਧਾਂ ਤੋਂ ਨਾ ਖੁਸ਼ ਹੋਏ ਚੇਅਰਮੈਨ ਬਲਾਕ ਸੰਮਤੀ ਚੁਗਾਵਾਂ ਦੇ ਗੁਰਪ੍ਰੀਤ ਸਿੰਘ ਵਣੀਕੇ ਨੇ ਆਖਿਆ ਕਿ ਪੰਜਾਬ ਸਰਕਾਰ ਜੋ ਰਾਜਾਸਾਂਸੀ ਵਿੱਚ ਨਾਮਜ਼ਦਗੀ ਪੱਤਰ ਜਮ੍ਹਾਂ ਕਰਵਾਉਣ ਦਾ ਸਥਾਨ ਰੱਖਿਆ ਸੀ, ਉਹ ਬਹੁਤ ਹੀ ਗਲਤ ਹੈ, ਕਿਉਂਕਿ ਬਲਾਕ ਚੁਗਾਵਾਂ ਦੇ ਕਾਗਜ਼ ਬਲਾਕ ਚੁਗਾਵਾਂ ਵਿੱਚ ਹੀ ਜਮ੍ਹਾਂ ਹੋਣੇ ਚਾਹੀਦੇ ਸਨ। ਇੱਥੇ ਲੋਕਾਂ ਨੂੰ ਭਾਰੀ ਖੱਜਲ ਖਰਾਬ ਹੋਣਾ ਪਿਆ। ਨਾ ਇੱਥੇ ਪਾਣੀ ਪੀਣ ਨੂੰ ਸੀ ਅਤੇ ਨਾ ਹੀ ਇੱਥੇ ਬੈਠਣ ਦਾ ਕੋਈ ਪ੍ਰਬੰਧ ਸੀ। ਉਹਨਾਂ ਆਖਿਆ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਚਾਇਤੀ ਚੋਣਾਂ ਕਰਵਾਉਣ ਵਿੱਚ ਬਿਲਕੁਲ ਹੀ ਅਸਫਲ ਦਿਖਾਈ ਦੇ ਰਹੀ ਹੈ। ਉਹਨਾਂ ਨੇ ਇਹਨਾਂ ਚੋਣਾਂ ਵਿੱਚ ਵੱਡੇ ਪੱਧਰ ਤੇ ਧਾਂਦਲੀਆਂ ਹੋਣ ਦਾ ਖਦਸ਼ਾ ਹੈ। ਇਸ ਮੌਕੇ ਅਜੇ ਵੀਰ ਸਿੰਘ ਲੋਪੋਕੇ ਨੇ ਆਖਿਆ ਕਿ ਇਸ ਪੰਚਾਇਤੀ ਇਲੈਕਸ਼ਨ ਵਿੱਚ ਚੋਣ ਕਮਿਸ਼ਨ ਸਖਤ ਰੁਖ ਅਪਣਾਵੇ। ਇਹਨਾਂ ਚੋਣਾਂ ਵਿੱਚ ਜੋ ਸੱਤਾਧਾਰੀ ਪਾਰਟੀ ਕਿਸੇ ਵੀ ਪਾਰਟੀ ਦੀ ਨਾਮਜ਼ਦਗੀ ਪੱਤਰ ਰੱਦ ਕਰਵਾ ਨਾ ਸਕੇ। ਇਸ ਮੌਕੇ ਅਕਾਲੀ ਆਗੂ ਰਾਣਾ ਰਣਵੀਰ ਸਿੰਘ ਲੋਪੋਕੇ ਨੇ ਵੀ ਆਮ ਆਦਮੀ ਪਾਰਟੀ ਦੇ ਜੋ ਚੋਣਾਂ ਕਰਵਾਈਆਂ ਜਾ ਰਹੀਆਂ ਪੰਚਾਇਤੀ, ਉਸ ਉੱਪਰ ਉਹਨਾਂ ਨੇ ਆਖਿਆ ਕਿ ਇਹ ਬਿਲਕੁਲ ਹੀ ਗਲਤ ਢੰਗ ਨਾਲ ਕਰਵਾਈਆਂ ਜਾ ਰਹੀਆਂ ਅਤੇ ਉਹਨਾਂ ਨੇ ਆਪਣੀ ਭੜਾਸ ਵੀ ਆਮ ਆਦਮੀ ਪਾਰਟੀ ਦੇ ਉੱਪਰ ਕੱਢੀ।
ਕੀਤੀ ਹੈ। ਅਸੀਂ ਹੁਣ ਜ਼ੋਰ ਪਾ ਕੇ ਕਿਹਾ ਤੇ ਇਹਨਾਂ ਨੇ ਉੱਤੇ ਪੈਂਤੀ ਲਿਖ ਕੇ ਦਿੱਤਾ ਜੀ। ਆ ਹੁਣੇ ਇਥੋਂ ਮਿਆਦੀਆਂ ਸਾਹਿਬ ਹੋ ਕੇ ਗਏ ਨੇ। ਇਹ ਪ੍ਰੈਸ਼ਰ ਪਾਉਣ ਦੇ ਸਾਡੇ ਤੇ, ਲੋਪੋਕੇ ਦੀ ਹੌਟ ਸੀਟ ਹੈ ਜੀ। ਇਸ ਵੇਲੇ ਅਸੀਂ ਜੋਰਾਂ ਸ਼ੋਰਾਂ ਨਾਲ ਲੜਦੇ ਹਾਂ। ਅਸੀਂ- ਸਾਡੇ ਗਿਆਰਾਂ ਮੈਂਬਰ ਹੈ ਤੇ ਬਾਰ੍ਹਵਾਂ ਸਰਪੰਚ ਹੈ ਜੀ। ਅਸੀਂ ਸਾਰੀਆਂ ਵੇਖੋ ਰਸੀਦਾਂ ਦੇ ਭਰ ਕੇ ਦਿੱਤੇ, ਫਾਰਮ ਭਰੇ ਪਏ ਨੇ। ਆਹ ਸਾਡੇ ਹੱਥਾਂ ਦੀ ਲਿਖਾਈ ਆ, ਇਹਨਾਂ ਨੂੰ ਤੇ ਕਟਿੰਗ ਕੀਤੀ ਆ ਤੇ ਉੱਤੇ ਫਿਰ ਆਹ ਹੁਣ ਸਾਡੇ ਕਹਿਣ ਤੇ ਇਹਨਾਂ ਨੇ ਆਹ ਵੇਖੋ ਇਹਨਾਂ ਨੇ ਪੈਂਤੀ ਲਿਖਿਆ। ਜੇ ਸਾਡਾ ਧੱਕਾ ਹੋਇਆ ਤੇ ਅਸੀਂ ਇਲੈਕਸ਼ਨ ਨਹੀਂ ਹੋਣ ਦੇਵਾਂਗੇ। ਇਹ ਸਰਕਾਰ ਨੂੰ ਅਸੀਂ ਕਲੀਅਰ ਕਰ ਦੇਣਾ ਚਾਹੁੰਦੇ ਆ, ਕੋਈ ਧੱਕਾਸ਼ਾਹੀ ਨਹੀਂ ਚੱਲ- ਚੱਲੇਗੀ। ਜੇ ਜੇ ਸਾਡਾ ਸਾਨੂੰ ਪੂਰੀਆਂ ਰਸੀਦਾਂ ਨਾ ਮਿਲੀਆਂ ਤੇ ਇੱਥੇ ਨਾਅਰੇਬਾਜ਼ੀ ਵੀ ਹੋਏਗੀ, ਧਰਨਾ ਵੀ ਦਿੱਤਾ ਜਾਏਗਾ। ਇਹ ਕੰਨ ਖੋਲ੍ਹ ਕੇ ਬੋਲੀ ਇਹ ਸਰਕਾਰ ਸੁਣ ਲਵੇ।
ਨੋਮੀਨੇਸ਼ਨ ਦਾ ਅਖੀਰਲਾ ਦਿਨ ਆ। ਜੋ ਆਸਾਂ ਉਮੀਦਾਂ ਦੇ ਨਾਲ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੇ ਇਸ ਸਰਕਾਰ ਨੂੰ ਬਣਾਇਆ ਸੀ, ਬੜੀਆਂ ਚਾਵਾਂ ਤੇ ਰੀਝਾਂ ਦੇ ਨਾਲ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਬੜੇ ਦੁਖੀ ਮਨ ਦੇ ਨਾਲ ਕਹਿ ਰਹੇ ਕਹਿਣਾ ਚਾਹੁੰਦਾ ਤੇ ਤੁਹਾਡੇ ਕੈਮਰੇ ਰਾਹੀਂ, ਤੁਹਾਡੀ ਵੀਡੀਓ ਰਾਹੀਂ ਆਪ ਜੀ ਨਜ਼ਰ ਮਾਰ ਲਓ ਕਿ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਨਾਲ ਖੱਜਲ ਖੁਆਰੀ ਹੋ ਰਹੀ ਆ। ਕੋਈ ਸਿਸਟਮ ਨਹੀਂ, ਕੋਈ ਰਸੀਦ ਨਹੀਂ, ਕੋਈ ਵੋਟਰ ਸੂਚੀ ਨਹੀਂ, ਕੋਈ ਚੰਗਾ ਪ੍ਰਬੰਧ ਨਹੀਂ। ਲੋਕਾਂ ਨੂੰ ਅੱਜ ਸੜਕਾਂ ਤੇ ਧੱਕੇ ਖਾਣੇ ਪੈ ਰਹੇ ਨੇ। ਮੈਂ ਸਮਝਦਾ ਕਿ ਪੰਜਾਬ ਦੀ ਤਰਾਸਦੀ ਆ। ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਇਲੈਕਸ਼ਨ ਕਮਿਸ਼ਨ ਨੂੰ ਆਫ ਇੰਡੀਆ ਪੰਜਾਬ, ਜਿਹੜਾ ਕੈਂਡੀਡੇਟ, ਜਿਹੜੀ ਪਾਰਟੀ ਜੋ ਗੱਲ ਕਹਿੰਦੀ ਆ ਮੈਨੀਫੈਸਟੋ ਦੇ ਵਿੱਚ ਕਿ ਮੈਂ ਲੋਕਾਂ ਨੂੰ, ਮੈਂ ਆਪਣੇ ਵੋਟਰਾਂ ਨੂੰ ਆਹ ਚੀਜ਼ ਦਊਂਗਾ, ਉਹ ਇਨ ਬਿਨ ਪੂਰੀ ਹੋਣੀ ਚਾਹੀਦੀ ਆ। ਜੇ ਨਹੀਂ ਹੁੰਦੀ, ਇਲੈਕਸ਼ਨ ਕਮਿਸ਼ਨ ਕੋਲ ਪਾਵਰ ਹੋਣੀ ਚਾਹੀਦੀ ਹੈ ਕਿ ਉਹ ਸਰਕਾਰ ਨੂੰ ਤੋੜ ਕੇ ਨਵੀਂ ਸਰਕਾਰ ਬਣਾਈ ਜਾਵੇ।
ਸਰਕਾਰ ਨੇ ਚੋਣਾਂ ਵੀ ਬੜੀਆਂ ਲੇਟ ਕਰਾਈਆਂ ਵਾ, ਅਠਾਈ ਜਨਵਰੀ ਦੀਆਂ ਪੰਚਾਇਤਾਂ ਭੰਗ ਹੋਈਆਂ ਵਾ। ਸਰਕਾਰ ਨੇ ਬੜਾ ਲੰਮਾ ਸਮਾਂ ਹੋ ਗਿਆ ਪੰਚਾਇਤਾਂ ਭੰਗ ਹੋਈਆਂ ਨੂੰ। ਸਰਕਾਰ ਨੇ ਆਪਣਾ ਸਰਕਾਰ ਨੂੰ ਇਸ ਚੀਜ਼ ਬਾਰੇ, ਚੋਣਾਂ ਕਰਾਉਣ ਬਾਰੇ ਚ ਚੰਗੇ ਤੇ ਸੁਚੱਜੇ ਢੰਗ ਦੇ ਨਾਲ ਇਹਨਾਂ ਨੂੰ ਪ੍ਰਬੰਧ ਕਰਨਾ ਚਾਹੀਦਾ ਸੀ। ਅੱਜ ਜਿਹੜੀ ਨਾਮਜ਼ਦਗੀਆਂ ਆਖਰੀ ਦਿਨ ਆ ਦਾਖਲ ਹੋ ਰਹੀਆਂ ਨੇ, ਤੀਹ ਤਰੀਕ ਤੋਂ ਦਾਖਲ ਹੋ ਰਹੀਆਂ ਸੀ, ਵਿੱਚ ਦੋ ਤਿੰਨ ਛੁੱਟੀਆਂ ਆ ਗਈਆਂ ਸੀ, ਇਸ ਕਰਕੇ ਅੱਜ ਸੰਗਤ ਬਹੁਤ ਖੱਜਲ ਖਰਾਬ ਹੋ ਰਹੀ ਆ। ਸੋ ਸਰਕਾਰ ਨੇ ਕੋਈ ਇਹ ਚੰਗੀ ਤਰ੍ਹਾਂ ਪ੍ਰਬੰਧ ਨਹੀਂ ਕੀਤਾ, ਕਿਉਂਕਿ ਸਰਕਾਰ ਕੋਲ ਬੜਾ ਲੰਮਾ ਸਮਾਂ ਸੀ ਇਸ ਤਰੀ ਭਾਵ ਕਿ ਪੰਚਾਇਤਾਂ ਭੰਗ ਹੋਈਆਂ ਨੂੰ। ਸਰਕਾਰ ਨੂੰ ਇਹ ਵੋਟ ਲਿਸਟਾਂ ਵੀ ਜਿਹੜੀਆਂ ਉਹ ਵੀ ਪੁਰਾਣੀਆਂ ਚੁੱਕ ਕੇ ਉਹਨਾਂ ਤੇ ਇਲੈਕਸ਼ਨ ਕਰਾ ਰਹੇ ਆ। ਉਹਨਾਂ ਦੇ ਵਿੱਚ ਵੀ ਵਾਰਡਾਂ ਦੇ ਵਿੱਚ ਵੀ ਬਹੁਤ ਸਾਰਾ ਜਿਹੜੀ ਆ ਖੱਜਲ ਖੁਆਰੀ ਕਰਨੀ ਪਈ ਆ। ਜਿਹੜੀਆਂ ਜਰਨਲ ਵਾਰਡਾਂ ਸੀ ਉਹ ਐਸਸੀ ਹੋ ਗਈਆਂ ਤੇ ਐਸਸੀ ਜਿਹੜੀਆਂ ਉਹ ਜਰਨਲ ਹੋ ਗਈਆਂ ਨੇ। ਲੋਕਾਂ ਨੂੰ ਕਾਗਜ਼ਾਂ ਭਰਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਈ ਆ। ਅੱਗੋਂ ਜੇ ਲੋਕ ਕਾਗਜ਼ ਜਮ੍ਹਾਂ ਕਰਾਉਣ ਵਾਸਤੇ ਆਏ ਤੇ ਲੋਕਾਂ ਦੇ ਅੰਦਰ ਡਰ ਪਏ, ਕੱਲ੍ਹ ਤੋਂ ਇਹ ਜ਼ਿਆਦਾ ਵੜਿਆ ਹੋਇਆ ਸੀ, ਭਾਵ ਕਿ ਮੌਕੇ ਦੇ ਸ਼ਾਇਦ ਲੰਮੀਆਂ ਲਾਈਨਾਂ ਲੱਗ ਜਾਣ ਤੇ ਸਾਡੀਆਂ ਫਾਈਲਾਂ ਨਹੀਂ ਜਮ੍ਹਾਂ ਹੋਣਗੀਆਂ। ਤੇ ਸਰਕਾਰ ਨੇ ਕੋਈ ਪ੍ਰਬੰਧ ਦੋ ਬਲਾਕਾਂ ਦਾ ਵੇਖੋ, ਚੋਗਾਵਾਂ ਬਲਾਕ ਦਾ ਵੀ ਤੇ ਹਰਸ਼ੇ ਛੀਨੇ ਬਲਾਕ ਦਾ ਵੀ ਇੱਕੇ ਥਾਂ ਤੇ ਕੀਤਾ ਹੋਇਆ ਵਾ। ਇੱਥੇ ਕੋਈ ਚੰਗੀ ਤਰ੍ਹਾਂ ਕਾਊਂਟਰ ਨਹੀਂ ਸਰਕਾਰ ਨੇ ਤਿਆਰ ਕੀਤੇ ਹੋਏ, ਰਸੀਦਾਂ ਲੈਣ ਦੇ ਵਿੱਚ ਵੀ ਦਿੱਕਤ ਆ ਰਹੀ ਆ। ਹਰ ਪੱਲੇ ਉਹ ਜਿਹੜੀ ਆ ਨਾ ਸੰਗਤ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਚੋਣ ਕਰਾਉਣ ਵਾਸਤੇ ਉਹਨਾਂ ਨੂੰ ਪਹਿਲੋਂ ਹੀ ਇਸ ਚੀਜ਼ ਦੇ ਨਾਲ ਚੰਗੇ ਤੇ ਸੁਚੱਜੇ ਢੰਗ ਦੇ ਨਾਲ ਇਹ ਪ੍ਰਬੰਧ ਕਰਨਾ ਚਾਹੀਦਾ ਸੀ। ਵੇਖੋ, ਹਰ ਬੰਦਾ ਚਾਹੁੰਦਾ ਵਾ, ਅੱਜ ਕੱਲ੍ਹ ਜਿਹੜਾ ਨਾ ਸੰਗਤ ਦੇ ਵਿੱਚ ਇੰਨਾ ਨਹੀਂ ਹੈਗਾ ਕਿਸੇ ਵੀ ਬੰਦੇ ਦੇ ਵਿੱਚ, ਪਿੱਛੇ ਵਾਂਗੂ ਕੋਈ ਇਮਿਊਨਿਟੀ ਇੰਨੀ ਕਾਇਮ ਨਹੀਂ ਹੈਗੀ ਬੰਦਿਆਂ ਦੇ ਅੰਦਰ। ਕੋਈ ਬਹੁਤ ਸਾਰੇ ਬੰਦੇ ਦਵਾਈਆਂ ਨਾਲ ਚੱਲ ਰਹੇ ਆ, ਕੋਈ ਹਾਰਟ ਦਾ ਮਰੀਜ਼ ਆ, ਕੋਈ ਕਿਸੇ ਬਿਮਾਰੀ ਦਾ ਮਰੀਜ਼ ਆ। ਇਸ ਕਰਕੇ ਮੈਂ ਬਾਹਰ ਦੇਖ ਰਿਹਾ ਵਾਂ, ਸੰਗਤ ਨੂੰ ਬਹੁਤ ਦਿੱਕਤ ਆ ਰਹੀ ਹੈ। ਨਾ ਸਰਕਾਰ ਨੇ ਕੋਈ ਪਾਣੀ ਦਾ ਪ੍ਰਬੰਧ ਕੀਤਾ ਇੱਥੇ, ਹੋਰ ਨਹੀਂ ਇਹਦੇ ਕਮ ਸੇ ਕਮ ਸਰਕਾਰ ਨੂੰ ਇਹਦੇ ਪਾਣੀ ਦਾ ਪ੍ਰਬੰਧ ਤੇ ਕਰਨਾ ਚਾਹੀਦਾ ਨਾ, ਇੱਥੇ ਪਾਣੀ ਦਾ ਪ੍ਰਬੰਧ ਵੀ ਕੋਈ ਨਹੀਂ ਹੈਗਾ। ਇਸ ਕਰਕੇ ਸਰਕਾਰ ਨੇ ਨਾ ਜਿਹੜਾ ਇਸ ਚੀਜ਼ ਵੱਲ ਤਵੱਜੋ ਦੇਣੀ ਚਾਹੀਦੀ, ਸਰਕਾਰ ਨੇ ਉਹ ਨਹੀਂ ਦਿੱਤੀ। ਬਾਕੀ ਚਲੋ ਅੰਦਰ ਨਾਮਜ਼ਦਗੀਆਂ ਇਸ ਟਾਈਮ ਵਧੀਆ ਤਰੀਕੇ ਦੇ ਨਾਲ ਲਈਆਂ ਜਾ ਰਹੀਆਂ ਨੇ, ਪਰ ਸਾਨੂੰ ਅਜੇ ਤਾਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ। ਸਾਡੇ ਮਨ ਦੇ ਵਿੱਚ ਥੋੜ੍ਹਾ ਜਿਹਾ ਡਾਊਟ ਹੈਗਾ ਵੀ ਕਿਤੇ ਇਹ ਸਰਕਾਰ ਜਿਹੜੀ ਆਪਣੇ ਪ੍ਰੈਸ਼ਰ ਦੇ ਥੱਲੇ ਦਬਾਅ ਦੇ ਵਿੱਚ ਆਣ ਕੇ ਅਫਸਰ ਜਿਹੜੇ ਕਿਤੇ ਸਾਡੀਆਂ ਫਾਈਲਾਂ ਨਾ ਰੱਦ ਕਰ ਦੇਣ। ਬਾਕੀ ਲੋਕਾਂ ਦੇ ਵਿੱਚ ਸਹਿਯੋਗ ਜਿਹੜਾ ਹੈਗਾ ਵਾ, ਉਹ ਲੋਕੀ ਇਹ ਚੀਜ਼ ਚਾਹੁੰਦੇ ਆ ਜਿਹੜੀ ਇਲੈਕਸ਼ਨ ਆ ਨਾ ਉਹ ਅਮਨ ਸ਼ਾਂਤੀ ਦੇ ਨਾਲ ਪਾਰਦਰਸ਼ੀ ਢੰਗ ਦੇ ਨਾਲ ਇਲੈਕਸ਼ਨ ਹੋਣੀ ਚਾਹੀਦੀ ਹੈ, ਜਿਹਨੂੰ ਲੋਕ ਸਾਥ ਦੇਣ ਉਹ ਸਰਪੰਚ ਚੁਣ ਕੇ ਅੱਗੇ ਆਉਣਾ ਚਾਹੀਦਾ।
ਤੁਸੀਂ ਵੀ ਸਰਕਾਰ ਹੰਢਾਈ ਆ, ਤੁਹਾਡੀ ਸਰਕਾਰ ਵੇਲੇ ਵੀ ਇਹ ਸਾਰਾ ਕੁਝ ਹੁੰਦਾ ਸੀ ਜੀ?
ਨਹੀਂ, ਸਾਡੀ ਸਰਕਾਰ ਵੇਲੇ ਨਹੀਂ ਕੋਈ ਜੀ, ਕੋਈ ਨਹੀਂ ਹੁੰਦਾ ਜੀ ਇਹੋ ਜਿਹਾ ਕੰਮ। ਹਾਂ ਹਾਂ ਅਸੀਂ ਸਰਕਾਰ ਦੇ ਟਾਈਮ ਤੇ ਆਪਣੇ ਜੋ ਨਾਮਜ਼ਦਗੀਆਂ ਦਾਖਲ ਕਰਾਈਆਂ, ਸਾਡੇ ਟਾਈਮ ਦੇ ਉੱਤੇ ਕੋਈ ਮੁਸ਼ਕਲ ਨਹੀਂ ਆਈ। ਉਸ ਟਾਈਮ ਤੇ ਪਾਣੀ ਦਾ ਪ੍ਰਬੰਧ ਵੀ ਕੀਤਾ ਸੀ, ਉਸ ਟਾਈਮ ਦੇ ਉੱਤੇ ਸਾਡੇ ਮਾਨਯੋਗ ਸਰਕਾਰੀਆ ਸਾਹਿਬ ਨੇ, ਸਾਡੇ ਜਿੰਨੇ ਵੀ ਅਸੀਂ ਅਹੁਦੇਦਾਰ ਹੈਗੇ ਹਾਂ, ਵਧੀਆ ਤਰੀਕੇ ਦੇ ਨਾਲ ਇਸ ਚੀਜ਼ ਨੂੰ ਸਾਂਭਿਆ ਸੀ। ਮੈਂ ਚਾਹੁੰਦਾ ਵੱਲ ਵੇਖੋ, ਲੋਕਾਂ ਦੀ ਸੇਵਾ ਵਾ, ਇਹ ਜ਼ਿੰਮੇਵਾਰ ਬੰਦੇ ਜਿਹੜੇ ਆ ਨਾ, ਅਸੀਂ ਜਦੋਂ ਸਰਕਾਰ ਦੇ ਵਿੱਚ ਹੁੰਦੇ ਆ, ਸਾਡਾ ਹਲਕੇ ਇੰਚਾਰਜਾਂ ਦਾ, ਇਹਨਾਂ ਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਸ ਚੀਜ਼ ਦੇ ਸੰਗਤ ਆਏ, ਸੰਗਤ ਦੇ ਰੂਪ ਦੇ ਵਿੱਚ ਆਪਾਂ ਸੰਗਤ ਨੂੰ ਦੇਖ ਕੇ ਇਹਨਾਂ ਦਾ ਪ੍ਰਬੰਧ ਕਰਨਾ ਚਾਹੀਦਾ।
ਰਾਜਾਸਾਂਸੀ ਬਲਾਕ ਜਿਹੜਾ ਬਾਰਡਰ ਦੇ ਨਾਲ ਲੱਗਦਾ ਹੈ, ਉਧਰੋਂ ਲੋਕ ਐਡੀ ਦੂਰ ਰਾਜਾਸਾਂਸੀ ਤੱਕ ਆ ਰਹੇ, ਲੱਗਦਾ ਕਿ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਵਿਤਕਰਾ ਕੀਤਾ?
ਨਹੀਂ ਨਹੀਂ ਜੀ, ਉਹਦੇ ਵਿੱਚ ਹੋ ਸਕਦਾ ਵਾ, ਸਾਨੂੰ ਇਸ ਚੀਜ਼ ਦਾ ਡਾਊਟ ਹੈ ਜੀ, ਵਿਤਕਰਾ ਵੀ ਹੋ ਸਕਦਾ ਵਾ। ਤੇ ਇਹਨਾਂ ਨੇ ਕਿਉਂ ਕਾਰਨ ਜ਼ਿਆਦਾ ਪਿੰਡ ਜਿਹੜੇ ਰਾਜਸਥਾਨ ਹਲਕੇ ਦੇ ਆ, ਜਿਹੜੇ ਬਾਰਡਰ ਤੇ ਨਾਲੋਂ ਚੁੱਕ ਕੇ ਇੱਥੇ ਲੋਕਾਂ ਨੂੰ ਸਵੇਰ ਦੇ ਆਣ ਕੇ ਵੇਖੋ, ਪੰਜ ਵਜੇ ਦੇ ਲੋਕ ਤਾਂ ਘਰਾਂ ਤੋਂ ਤੁਰੇ ਆ ਤੇ ਛੇ ਵਜੇ ਦੇ ਇੱਥੇ ਆਣ ਕੇ ਦੇ ਲੋਕ ਇੱਥੇ ਆਣ ਕੇ ਤੇ ਖੜ ਗਏ ਆ। ਬਾਅਦ ਦੇ ਵਿੱਚ ਸਰਕਾਰ ਨੇ ਇਹਨਾਂ ਦੇ ਪ੍ਰਬੰਧ ਆਪਣੇ ਮੁਲਾਜ਼ਮਾਂ ਵੱਲੋਂ ਇਹ ਗੱਲ ਦੱਸੀ ਗਈ ਭਾਵ ਕਿ ਅੰਦਰ ਲਾਈਨਾਂ ਨਹੀਂ ਲੱਗਣਗੀਆਂ, ਅਸੀਂ ਫਾਈਲਾਂ ਇਕੱਲੇ ਇਕੱਲੇ ਪਿੰਡ ਨੂੰ ਆਵਾਜ਼ ਮਾਰ ਕੇ ਅੰਦਰ ਰੱਖਾਂਗੇ। ਚਲੋ ਉਹ ਤੇ ਬੜੇ ਤਰੀਕੇ ਨਾਲ ਸੁਚੱਜੇ ਢੰਗ ਨਾਲ ਵਧੀਆ ਉਹ ਪ੍ਰਬੰਧ ਮੈਨੂੰ ਚੰਗਾ ਵਧੀਆ ਲੱਗਾ। ਚਲੋ ਲੋਕ ਨਹੀਂ ਲਾਈਨਾਂ 'ਚ ਲੱਗੇ, ਇਸ ਤਰੀਕੇ ਦਾ ਬਹੁਤ ਮੁਸ਼ਕਲ ਹੋਰ ਵੀ ਆਉਣੀ ਸੀ ਲੋਕਾਂ ਨੂੰ, ਪਰ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਤੇ ਬਲਾਕ ਵੀ ਸਾਡਾ ਜਿਹੜਾ ਚੁੱਕ ਕੇ ਉਹ ਇੱਧਰ ਪਾ ਦਿੱਤਾ ਵਾ। ਸਰਕਾਰ ਨੂੰ ਇਹ ਚਾਹੀਦਾ ਸੀ, ਸਾਨੂੰ ਅਸੀਂ ਇਸ ਚੀਜ਼ ਤੋਂ ਜਿਹੜੇ ਆ ਨਾ ਖੁਸ਼ ਹਾਂ, ਭਾਵ ਕਿ ਸਾਨੂੰ ਦੂਰੋਂ ਆਣ ਆਣ ਕੇ ਇੱਥੇ ਆਣ ਕੇ ਜਿਹੜਾ ਖੱਜਲ ਖਵਾਰ ਹੋਣਾ ਪੈ ਰਿਹਾ ਵਾ। ਵਾਹਿਗੁਰੂ ਜੀ ਕਾ।